ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਮਲੋਟ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਬਿਜਲੀ ਘਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ ਹਨ। ਬਿਜਲੀ ਘਰ ਜਲ ਗਿਆ ਹੈ। ਦੇਖ ਰਹੇ ਹੋ ਤਸਵੀਰਾਂ ਵਿੱਚ ਲੋਕ ਜਿੱਥੇ ਖੜ੍ਹ ਕੇ ਦੇਖ ਵੀ ਰਹੇ ਨਜ਼ਰ ਆ ਰਹੇ ਹਨ, ਉੱਥੇ ਧੂੰਏਂ ਦੇ ਨਾਲ ਘਬਰਾਹਟ ਦੀ ਮਹਿਸੂਸਿੰਗ ਮਿਲ ਰਹੀ ਸੀ। ਦੱਸਿਆ ਜਾ ਰਿਹਾ ਵੀ ਉੱਥੇ ਧੂੰਏਂ ਦੇ ਗੁਬਾਰ ਉੱਠ ਰਿਹਾ ਸੀ, ਜਿਸ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੜਕ ਤੋਂ ਲੰਬੀ ਦੂਰੀ ਤੋਂ ਨਜ਼ਰ ਧੂੰਆਂ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ, ਤੁਹਾਡੇ ਸਾਹਮਣੇ ਤਸਵੀਰਾਂ ਨਜ਼ਰ ਆ ਰਹੀਆਂ ਨੇ ਵੀ ਜਿਵੇਂ ਬਿਜਲੀ ਘਰ ਨੂੰ ਅੱਗ ਲੱਗੀ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਹਾਲੇ ਤੱਕ ਇਹ ਪੱਕਾ ਨਹੀਂ ਚੱਲ ਸਕਿਆ ਵੀ ਇਹ ਕਾਰਨ ਕੀ ਰਹੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸੜਕ ਦੇ ਨਾਲ ਕਿਵੇਂ ਗੁਬਾਰ ਧੂੰਏਂ ਦਾ ਉੱਠ ਰਿਹਾ ਹੈ, ਜਿੱਥੇ ਕਿ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਜ਼ਰੂਰ ਮਹਿਸੂਸ ਹੋ ਰਹੀ ਸੀ। ਜਿੱਥੇ ਕਿ ਇਹ ਮਿਲੀ ਜਾਣਕਾਰੀ ਅਨੁਸਾਰ ਮਲੋਟ ਦਾ ਬਿਜਲੀ ਘਰ ਹੈ ਜਿਹੜਾ ਕਿ ਜਲ ਕੇ ਪੂਰਨ ਤੌਰ ਤੇ ਰਾਖ ਬਣ ਚੁੱਕਿਆ ਹੈ, ਜਿੱਥੇ ਕਿ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਬਾਕੀ ਹਾਲੇ ਤੱਕ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ ਵੀ ਜਾਨੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਹੈਗਾ। ਆਉਂਦਿਆਂ ਦੇਖਦੇ ਹਾਂ ਪਲ ਪਲ ਦੀ ਖਬਰ ਤੇ ਸਾਡੀ ਅਪਡੇਟ ਬਣੀ ਹੋਈ ਹੈ, ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਰਿਪੋਰਟ ਦਵਿੰਦਰਪਾਲ ਸਿੰਘ।
ਬਹੁਤ ਤਕੜੀ ਅੱਗ ਆ ਬਈ, ਹਨਾ?
ਆਹ ਤੇਲ ਵਾਲੀ ਆ ਸਾਰੀ ਆਹ।
ਤੇਲ ਆ ਸਾਰਾ ਇੱਥੇ।
ਆਹ ਤਾਂ ਤੇਲ ਵਾਲੀ ਆ।
ਟਰਾਂਸਫਾਰਮ ਪਏ ਆ ਸਾਰੇ ਇੱਥੇ।
ਲਾਟ ਉੱਠ ਕੇ ਬੰਦ ਹੁੰਦੀ ਆ ਨਾ, ਇਹ ਤੇਲ ਵਾਲੀ ਆ।